ਪੇਂਡੂ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਡੀ ਸੀ ਦਫ਼ਤਰ ਅੱਗੇ ਲਾਇਆ ਧਰਨਾ। ਮਸਲਾ ਪਿੰਡਾਂ ਵਿੱਚ ਮੀਂਹਾਂ ਕਾਰਨ ਗਰੀਬਾਂ ਦੇ ਡਿੱਗੇ ਘਰਾਂ ਦੀ ਸਾਰ ਲੈਣ ਲਈ ਨਹੀਂ ਪਹੁੰਚਿਆ ਪ੍ਰਸ਼ਾਸਨ ਦਾ ਕੋਈ ਅਧਿਕਾਰੀ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਹੈਗਾ ਤੇ ਨਾ ਕੋਈ ਐਮਐਲਏ ਪਹੁੰਚਿਆ ਹੈਗਾ, ਸਿਰਫ ਇਕੱਲੇ ਭਗਵੰਤ ਮਾਨ ਉਹ ਹਸਪਤਾਲ ਦੇ ਵਿੱਚ ਤੇ ਇਕੱਲਾ ਬਿਆਨਬਾਜ਼ੀ ਕਰਨ ਦੇ ਤਿਆਰ ਹੋ- ਤਿਆਰ ਹੋ ਰਿਹਾ ਹੈਗਾ। ਆਹ ਪਿਛਲੇ ਦਿਨਾਂ 'ਚ ਕੈਬਨਿਟ ਮੀਟਿੰਗ ਸੰਦੀ ਸੀ, ਕਿਸੇ ਉਹਨੇ ਇੱਕ ਵੀ ਦੱਸ ਦੋ ਗੱਲ ਮਜ਼ਦੂਰਾਂ ਦੇ ਹੱਕ ਲਈ।
ਡਿੱਗੇ ਮਕਾਨਾਂ ਦਾ ਮੁਆਵਜ਼ਾ ਜਾਰੀ ਕਰੋ। ਲੋਕ ਏਕਤਾ ਜਿੰਦਾਬਾਦ।
ਬੂਟਾ ਸਿੰਘ, ਪਿੰਡ ਕੁਸਲਾ, ਜ਼ਿਲ੍ਹਾ ਮੈਂਬਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਜੋ ਅੱਜ ਮਜ਼ਦੂਰਾਂ ਦੇ ਸਾਂਝੇ ਮੋਰਚੇ ਵੱਲੋਂ ਜੋ ਇਹ ਪ੍ਰਸ਼ਾਸਨ ਕੀਤਾ ਗਿਆ ਹੈਗਾ, ਅੱਜ ਮੁਜ਼ਾ- ਮੁਜ਼ਾਹਰਾ ਕਰਾਂਗੇ। ਜਿਹੜਾ ਸਰਕਾਰ ਦੀ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ ਪੰਜਾਬ ਦੀ ਸਰਕਾਰ, ਜਿਵੇਂ ਕਿ ਮਜ਼ਦੂਰਾਂ ਦੇ ਘਰ ਡਿੱਗ ਗਏ ਨੇ ਬਾਰਿਸ਼ ਨਾਲ, ਸਾਰਿਆਂ ਦੇ ਨੁਕਸਾਨ ਬਹੁਤ ਹੋ ਰਿਹਾ, ਫਸਲਾਂ ਦਾ ਵੀ ਹੋ ਰਿਹਾ ਹੈਗਾ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜਾਂ ਤਾਂ ਤੁਰੰਤ ਮੁਆਵਜ਼ਾ ਜਾਰੀ ਕਰੇ ਤੇ ਨਹੀਂ ਆਉਣ ਦਿਨਾਂ 'ਚ ਵੱਡਾ ਕਦਮ ਚੱਕਾਂਗੇ ਤਾਂ ਇਹਨਾਂ ਦੀ ਨੱਕ ਨਾਲ ਨੱਕ ਲਵਾਵਾਂਗੇ ਅਸੀਂ। ਤੇ ਜਿਹੜਾ ਵੱਖ-ਵੱਖ ਨਜਾਇਜ਼ ਬੋਲੀਆਂ ਹੋ ਰਹੀਆਂ ਨੇ, ਪਿੰਡਾਂ ਦੇ ਕੜਾਮਾ ਚੌਧਰੀ ਦੇ ਰਹੇ ਨੇ, ਅਸੀਂ ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਤੁਸੀਂ ਸਰਕਾਰ ਦੇ ਹੇਠ ਨਾ ਰਹੋ। ਕਿਤੇ ਇਹ ਗੱਲ ਨਾ ਆਖੋ ਸਾਡੀ ਸਰਕਾਰ ਦੀ ਸ਼ਹਿ ਆ ਸਾਨੂੰ। ਤੇ ਕਿਤੇ ਜੇ ਲੋਕ ਇਕੱਠੇ ਹੋ ਗਏ ਨਾ, ਲੋਕ ਸਭ ਤੋਂ ਵੱਡੇ ਹੁੰਦੇ ਨੇ। ਜਿਵੇਂ ਦਿੱਲੀ ਲੋਕਾਂ ਨੇ ਦਿੱਲੀ ਜਿੱਤ ਕੇ ਲਿਆਂਦੀ ਆ, ਉਵੇਂ ਪੰਜਾਬ ਦੇ ਮਜ਼ਦੂਰ ਤੇ ਕਿਸਾਨ ਇਹ ਜੰਗ ਜਿੱਤਣਗੇ ਹਰ ਹਾਲਤ। ਜਿਹੜਾ ਉੱਨੀ ਸੌ ਬਹੱਤਰ ਦਾ ਸੀਲਿੰਗ ਐਕਟ ਬਣਿਆ ਹੋਏਗਾ, ਉਹ ਵੀ ਲਾਗੂ ਕਰਾਉਣਗੇ। ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੀ ਮੀਡੀਆ ਰਾਹੀਂ ਕਿ ਇਹ ਜਿਆਦਾ ਇਹ ਕਾਨੂੰਨ ਲਾਗੂ ਕਰੋ ਤੇ ਨਹੀਂ ਆਉਣ ਵਾਲੇ ਦਿਨਾਂ 'ਚ ਤੁਹਾਡਾ ਵੱਡਾ, ਜਿਵੇਂ ਅਸੀਂ ਕਹਿਣਾ ਤਾਂ ਨਹੀਂ ਚਾਹੁੰਦੇ ਸੀ, ਪਰ ਇਹਨਾਂ ਦੇ ਐਮਐਲਏ ਦੀਆਂ ਸਾਰਿਆਂ ਦੀ ਟਾਪ ਤਾਂ ਲਵਾਵਾਂਗੇ। ਹੁਣ ਪਿੰਡਾਂ ਦੇ ਲੋਕ ਮੱਥੀ ਬੈਠੇ ਆ, ਇਹ ਟਾਪ ਲੱਗੂਗੀ ਹੁਣ। ਕਹਿਣਾ ਤਾਂ ਨਹੀਂ ਚਾਹੁੰਦੇ ਸੀ ਵੈਸੇ ਮਸਲੇ ਤੇ। ਧੰਨਵਾਦ।
ਜੋ।